गो <laughs> <susinde> <full> <booster> ਕਲਮ ਬੈਠੇ ਇੱਕ ਵਾਰੀ ਸਰ ਇਹ ਤਾਂ ਦੇਖੋ ਜੀ ਸਰ ਜਿਹਨੇ ਆਪਾਂ ਮਾਪੇ ਵਾਲੇ ਦੇ ਕਿਹਾ ਆਪਾਂ ਉਹ ਅੰਦਰ ਮਾਰੀ ਦਾ ਸੋਪਾ ਤੁਹਾਨੂੰ ਕਰਦੇ ਜਿਹੜਾ ਪਟਿਆਲੇ ਦੇ ਵਿੱਚੋਂ ਬਿਲਕੁਲ ਨਸਾ ਜਿਹੜਾ ਚਿੱਟੇ ਨਾਲ ਬਿਲਕੁਲ ਬੰਦ ਕਰ ਦਾਂਗੇ ਔਰ ਅਸੀਂ ਐਸਐਸਪੀ ਸਾਹਿਬ ਨੂੰ ਯਕੀਨ ਦਿਵਾਉਂਦੇ ਆ ਕਿ ਅਸੀਂ ਐਮਐਲਏ ਸਾਹਿਬ ਦੀ ਲੇਕੇ ਆ ਤੋਂ ਨਾਮ ਦੇ ਵਿੱਚੋਂ ਮੈਨੂੰ ਪ੍ਰਬੰਧ ਕਰਦਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਜਰਦਾ ਵਾਹਿਗੁਰੂ ਜੀ ਕੀ ਫਤਹ ਮੈਂ ਕਰਦਾ ਆ ਬੜੇ ਕਰੀਸ਼ਾ ਇਹਦਾ ਕਰਦੇ ਨੇ ਤਾਂ ਛੋਟੀ ਹੈ ਜਾਂ ਮੜ ਛੱਡ ਕੇ ਕੋਈ ਕੰਮ ਹੋਰ ਕਰੂਣੇ ਜਾਂ ਫੇ ਜਿਹੜੇ ਤੇ ਜਾਣੋ ਕਾਰਨ ਉਹਦੇ ਮਾਪੇឪ ਤੇ ਭੈਣ ਭਰਾਵਾਂ ਨੂੰ ਇਹ ਕਾਹਲਨਾ ਕਿ ਆਪਣੇ ਉਸ ਘਰ ਦੇ ਜੀਵ ਸੰਭਾਲੋ ਜੇ ਨਹੀਂ ਸੰਭਾਲਦਾ ਤੁਸੀਂ ਜੋਗੀ ਜੇਈ ਸਵਾਰ ਕੋ ਨਮੀ ਤੁਹਾਡੇ ਤੇ ਜੀ ਕਾਰਵਾਈ ਹੋ ਸਕਦੀ ਹੈ ਬਹੁਤ ਬਹੁਤ ਧੰਨਵਾਦ ਸਾਰੇ ਤੇ ਪੰਨਾ ਦੀ ਸਤ ਕਾਲ ਵਣੀ ਜਨਾ ਕਿ ਪੰਜਾਬ ਪੁਲਿਸ ਨੂੰ ਸਰਕਾਰ ਵੱਲੋਂ ਫ੍ਰੀ ਹੈਂਡ ਹੈਗਾ ਲੜਾਈ ਲੜਨ ਦਾ ਨਸ਼ੇ ਦੇ ਸਵਾਗਰਾ ਦੇ ਖਿਲਾਫ ਤੇ ਐਂਟਰਾ ਦੇ ਖਿਲਾਫ ਤੇ ਮੈਂ ਵੀ ਇਸ ਸਟੇਜ ਤੋਂ ਅਸੀਂ ਸਾਰੇ ਮਿਲ ਕੇ ਇਹ ਕਸਮ ਖਾਂਦੇ ਹਾਂ ਇਹ ਕਸਮ ਖਾਂਦੇ ਹਾਂ ਕਿ ਅਸੀਂ ਕਿ ਆਪਣੇ ਪਿੰਡ ਆਪਣੇ ਪਿੰਡ ਆਪਣੇ ਵਾਰਡ ਆਪਣੇ ਵਾਰਡ ਦੇ ਵਿੱਚੋਂ ਵੇਚੋ ਨਸ਼ਾ ਕਦਮ ਕੱਢੇ ਹੀ ਨਸ਼ਾ ਕਦਮ ਕਰਕੇ ਹੀ ਦਮ ਲਵਾਗੇ ਦਮ ਲਵਾਗੇ ਅਸੀਂ ਨਸ਼ਾ ਵਿਚੋਂ ਵਾਲੇ ਸਭੀ ਨਸ਼ਾ ਵਿਚੋਂ ਵਾਲੇ ਤੇ ਗੰਨ ਅੰਸਰ ਵੀ ਤੇਰੀਆਂ ਅੰਸਰ ਵੀ ਸਮਾਨ ਨਹੀਂ ਦੇਵਾਂਗੇ ਸਮਾਨ ਨਹੀਂ ਦੇਵਾਂਗੇ ਔਰ ਅਸੀਂ ਔਰ ਅਸੀਂ ਨਸ਼ਾ ਦਾ ਸੇਵਕ ਕਰਨ ਵਾਲੇ ਜਿਹੜਾ ਸੇਵਨ ਕਰਨ ਵਾਲੇ ਵਿਅਕਤੀਆਂ ਨੂੰ ਵਿਅਕਤੀਆਂ ਨੂੰ ਨਸ਼ਾ ਮੁਕਤੀ ਕੇਂਦਰ ਤੇ ਲੈ ਕੇ ਜਾਵਾਂਗੇ ਨਸ਼ਾ ਮੁਕਤੀ ਕੇਂਦਰ ਵਿੱਚ ਲੈ ਕੇ ਜਾਵਾਂਗੇ ਉਹਦੀ ਮਦਦ ਕਰਾਂਗੇ ਉਹਦੀ ਮਦਦ ਕਰਾਂਗੇ ਅਸੀਂ ਵਾਦਾ ਕਰਦੇ ਹਾਂ ਅਸੀਂ ਵਾਦਾ ਕਰਦੇ ਹਾਂ ਕਿ ਅਸੀਂ ਪੰਜਾਬ ਨੂੰ ਅਸੀਂ ਪੰਜਾਬ ਨੂੰ ਮੁਕਤਵਾ ਪੰਜਾਬ ਬਣਾਉਣ ਦੇ ਵਿੱਚ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਪੂਰਾ ਸਹਿਯੋਗ ਕਰਾਂਗੇ ਆਪਣਾ ਸਹਿਯੋਗ ਕਰਾਂਗੇ ਇਨਕਲਾਬ ਜ਼ਿੰਦਾਬਾਦ ਯੋਧ ਨਸ਼ਾ ਵਿਰੁੱਧ ਮਹਿੰਮਤਾ ਦੂਜਾ ਪੜਾ ਜਿਹੜਾ ਬੜਾ ਅੱਛੇ ਤਰੀਕੇ ਨਾਲ ਚੱਲ ਰਿਹਾ ਅੱਜ ਬੌੜਾ ਗੇਟ ਨਾਬਾ ਵਿਖੇ ਇਹਦਾ ਇੱਕ ਪ੍ਰੋਗਰਾਮ ਅਸੀਂ ਕੀਤਾ ਗਿਆ ਪ੍ਰੋਗਰਾਮ ਪਹਿਲਾਂ ਵੀ ਹੋਇਆ ਸੀਗਾ ਜੀ ਉਹ ਬਹੁਤ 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 ਅੱਛਾ ਹੋਇਆ ਸੀਗਾ ਅੱਜ ਐਸਐਸਵੀ ਪਟਿਆਲਾ ਵਰਨ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਮੈਨਾਂ ਦਾ ਧੰਨਵਾਦ ਕਰਦਾ ਕਿਉਂਕਿ ਬੌੜਾ ਗੇਟ ਇਹ ਇਲਾਕਾ ਜਿੱਡਾ ਥੋੜਾ ਜਿਹਾ ਅਫੈਕਟਡ ਹੈ ਜੀ ਬਹੁਤ ਸਨੀ ਸਾਡੇ ਕੋਲ ਸ਼ਿਕਾਇਤਾਂ ਵੀ ਆਉਂਦੀ ਨੇ ਉੱਥੇ ਥੋੜੀ ਗੁੰਡਾਗਰਦੀ ਟਾਈਪ ਥੋੜਾ ਨਸ਼ੇ ਦਾ ਬੋਲਬਾਲਾ ਕੁਝ ਹੈ ਇਸ ਕਰਕੇ ਸੀ ਸਪੈਸ਼ਲ ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਹੈ ਕਿ ਜਿਹੜਾ ਪੰਜਾਬ ਹੈ ਰੰਗਲਾ ਪੰਜਾਬ ਬਣਾਇਆ ਜਾਵੇ ਰੰਗਲਾ ਤਾਂ ਹੀ ਬਣੂਗਾ ਜਦੋਂ ਨਸ਼ਾ ਖਤਮ ਹੋਊਗਾ ਤਾਂ ਪਹਿਲਾਂ ਪਹਿਲੇ ਪੜਾਅ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਹੁਣ ਦੂਜਾ ਪੜਾਅ ਚੱਲ ਰਿਹਾ ਔਰ ਅੱਜ ਐਸਐਸਪੀ ਸਾਹਿਬ ਦਾ ਵੀ ਇਹੀ ਕਹਿਣਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਨੇ ਉਹਨਾਂ ਨੂੰ ਤਾੜਨਾ ਹੈ ਜੀ ਸਖਤ ਲਫ਼ਜ਼ਾਂ ਦੇ ਵਿੱਚ ਕਿ ਜਾਂ ਤਾਂ ਉਹ ਨਾਬਾਸ਼ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜੇਲ੍ਹਾਂ 'ਚ ਜਾਣ ਵਾਸਤੇ ਤਿਆਰ ਰਹਿਣ ਔਰ ਜਿਹੜੇ ਵੀ ਨਸ਼ਾ ਵੇਚਦੇ ਉਹਨਾਂ ਦੇ ਘਰ ਜਿਹੜੇ ਆ ਉਹ ਟਾ ਦਿੱਤੇ ਜਾਣਗੇ ਔਰ ਉਹਨਾਂ ਦੀਆਂ ਜਿਹੜੀਆਂ ਬੋੜਾ ਕੀੜ ਦੇ ਵਿੱਚ ਇਹ ਮੁਹਿੰਮ ਜਿਹੜੀ ਆ ਇਹਦਾ ਇੱਕ ਵਿਸ਼ੇਸ਼ ਪ੍ਰੋਗਰਾਮ ਇਸੇ ਕਰਕੇ ਰੱਖਿਆ ਗਿਆ ਕਿਉਂਕਿ ਸਾਡਾ ਮਕਸਦ ਹੈ ਕਿ ਨਾਬਾ ਸ਼ਹਿਰ ریاਸਤੀ ਸ਼ਹਿਰ ਆ ਔਰ ਨਾਬਾ ਸ਼ਹਿਰ ਜਿਹੜਾ ਉਹ ਨਸ਼ਾ ਮੁਕਤ ਹੋਵੇ ਵਿਧਾਨ ਸਭਾ ਹਲਕਾ ਨਾਬਾ ਨਸ਼ਾ ਮੁਕਤ ਹੋਵੇ ਉਹਦੇ ਨਾਲ ਫਿਰ ਜ਼ਿਲ੍ਹਾ ਪਟਿਆਲਾ ਨਸ਼ਾ ਮੁਕਤ ਹੋਵੇ ਫਿਰ ਪੰਜਾਬ ਨਸ਼ਾ ਮੁਕਤ ਹੋਵੇ ਤਾਂ ਆਪਣਾ ਸੁਪਨਾ ਜਿਹੜਾ ਸਾਕਾਰ ਹੋ ਗਿਆ ਜੀ ਜਦੋਂ ਮਨੀਤ ਬਿੱਟੂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜੇ ਭਾਜਪਾ ਆ ਸਿਰਫ ਜਿਹੜਾ ਪੰਜਾਬ ਨੂੰ ਗੈਂਗਸਟਰ ਮੁਕਤ ਕਰ ਸਕਦੇ ਕਰਨਾ ਚਾਹੁੰਦੇ ਉਹਨਾਂ ਨੇ ਡਬਲ ਇੰਜਨ ਸਰਕਾਰ ਦਾ ਵੀ ਕਿਹਾ ਕਿਸ ਤਰ੍ਹਾਂ ਬਾਸ਼ਕ ਕਰ ਦੇ ਸਕਦੇ ਦੇਖੋ ਹਰੇਕ ਨੇ ਆਪਣੇ ਆਪਣੀ ਤਰਕ ਰੱਖਣਾ ਹੁੰਦਾ ਜੀ ਸਚਾਈ ਇਹ ਹੈ ਕਿ ਇਸ ਵਕਤ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਔਰ 2027 ਦੇ ਵਿੱਚ ਦੁਬਾਰਾ ਆਉਣੇ ਵੀ ਤੈਅ ਉਹਦਾ ਕਾਰਨ ਨਹੀਂ ਹੈ ਕਿ ਜਿਸ ਤਰੀਕੇ ਨਾਲ 600 ਜੁੰਡ ਬਿਜਲੀ ਮੁਫਤਾ ਕਿਸਾਨਾਂ ਦੇ ਖੇਤ ਤੱਕ ਪਾਣੀ ਪਹੁੰਚ ਰਿਹਾ 60000 ਨੌਕਰੀਆਂ 10 ਲੱਖ ਦਾ ਸਿਹਤ ਬੀਮਾ ਔਰ ਹੁਣ 1000 ਰੁਪਏ ਬਹੁਤ ਜਲਦੀ ਮਹਲਾਵਨ ਲੱਗਣ ਵਾਲਾ ਇਹ ਸਾਰੀਆਂ ਚੀਜ਼ਾਂ ਸੋਚਦੇ ਹੋਏ ਐਨ ਲੱਗਦਾ ਕਿ ਦੂਜੀਆਂ ਪਾਰਟੀਆਂ ਕੋਲ ਤਾਂ ਸਿਰਫ ਗੱਲਾਂ ਹੀ ਨੇ ਔਰ ਜਿਸ ਤਰੀਕੇ ਨਾਲ ਕੇਂਦਰ ਨੇ ਬੜਾ ਦਬਾਉਣ ਦੀ ਕੋਸ਼ਿਸ਼ ਕੀਤੀ ਪਰ ਪੰਜਾਬ ਸਰਕਾਰ ਭਗੰਤਮਾਨ ਸਰਕਾਰ ਨੇ ਫਿਰ ਵੀ ਬਹੁਤ ਸ਼ਾਨਦਾਰ ਕੰਮ ਜਿਹੜੇ ਆ ਜਿਵੇਂ ਸੜਕਾਂ ਦੇ ਜਾਲ ਵਿਛਰੇ ਆ ਔਰ ਜਿਹੜਾ ਰੋਜ਼ਗਾਰ ਲਗਾਤਾਰ ਜਿਹੜਾ ਜੀ ਉਹਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਕੱਚੇ ਕਰਾਂ ਦੇ ਪੈਸੇ ਜਿਹੜੇ ਆ ਉਹ ਲਗਾਤਾਰ ਅਸੀਂ ਦੇ ਰਹੇ ਹਾਂ ਸੋ ਇਹ ਸਾਰੀਆਂ ਜਿਹੜੀਆਂ ਸਕੀਮਾਂ ਨੇ ਬੇਸ਼ੱਕ ਸੈਂਟਰ ਦੇ ਥਰੂ ਵੀ ਇੱਕ ਕੇ ਸਕੀਮਾਂ ਆਉਂਦੀਆਂ ਨੇ ਪਰ ਕਿਉਂਕਿ ਪੈਸਾ ਸਾਡਾ ਹੀ ਆ ਜੀ ਘੁਮ ਘੁਮਾ ਕੇ ਸਾਡਾ ਪੈਸਾ ਸਾਡੇ ਕੋਲ ਹੀ ਆਉਂਦਾ ਉਹਦੇ ਵਿੱਚ ਪੰਜਾਬ ਸਰਕਾਰ ਬਹੁਤ ਬਾਕਮਾਲ ਕੰਮ ਕਰ ਰਹੀ ਆ ਔਰ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੁਣੇ-ਹੁਣੇ ਇਲੈਕਸ਼ਨਾਂ ਹੋ ਕੇ ਆਈਆਂ ਨੇ ਜ਼ਿਲ੍ਹਾ ਪੱਛੇ ਬਲਾਕ ਸੰਮਤੀ ਉਤੋਂ ਇਹ ਨਜ਼ਰ ਆਉਂਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਰੀਪੀਟ ਹੋਣਾ ਤੈ ਹੈ ਬਾਕੀ ਹਰੇਕ ਨੇ ਆਪਣੀ ਗੱਲ ਕਹਿਣੀ ਆ ਜੀ ਹਰੇਕ ਆ ਹਰ ਇੱਕ ਦਾ ਅਧਿਕਾਰ ਵੀ ਹੈ ਇਲੈਕਸ਼ਨਾਂ ਨੇ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਦਿੱਤਾ। ਕਿਸ ਤਰ੍ਹਾਂ ਦੇਖਦੇ ਹੋ ਵੀ ਨਸ਼ਾ ਜਿਹੜਾ ਇੱਕਦਮ ਤਾਂ ਨਹੀਂ ਆ ਗਿਆ ਇਸ ਲਈ ਸਰਕਾਰਾਂ ਵੀ ਕਿਤੇ ਨਾ ਕਿਤੇ ਜੁਲੰਗ। ਇਹਦੇ ਵਿੱਚ ਕੋਈ ਦੋਰਾਵਾ ਨਹੀਂ ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀ ਨਲਾਇਕੀ ਕਰਕੇ ਜਾਂ ਉਹਨਾਂ ਦੀ ਮਿਲੀਭੁਗਤ ਕਰਕੇ ਨਸ਼ਾ ਜਿਹੜਾ ਲਗਾਤਾਰ ਉਹ ਵੱਧਦਾ ਰਿਹਾ। ਆਰਾਮਾਂ ਦੀ ਪਾਰਟੀ ਸਰਕਾਰ ਜਲਦੀ ਬਣੀ ਸੀ ਪੂਰੀ ਬੰਦਬੰਦੀ ਕਰਕੇ ਨਸ਼ਾ ਜਿਹੜਾ ਉਹ ਮੁਕਤ ਕਰਨ ਦਾ ਜਿਹੜਾ ਮਹਿੰਮ ਜਿਹੜੀ ਆ ਸ਼ੁਰੂ ਕੀਤੀ ਹੋਈ ਆ ਔਰ ਜਿਹਦੇ ਵਿੱਚ ਵੱਡੀ ਕਾਮਯਾਬੀ ਸਾਨੂੰ ਮਿਲ ਵੀ ਰਹੀ ਹੈ। ਔਰ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ ਔਰ ਜਿਹੜੀਆਂ ਕਾਂਗਰਸ ਕਾਲੀ ਸਰਕਾਰਾਂ ਸੀ ਉਹਨਾਂ ਨੇ ਨਸ਼ਾ ਵੰਡਿਆ ਉਹਨਾਂ ਦਾ ਨਾਮ ਇਸ ਕਰਕੇ ਲੱਗਦਾ ਕਿ ਉਹਨਾਂ ਨੇ ਨਸ਼ੇ ਦੀ ਸ਼ੁਰੂਆਤ ਕੀਤੀ ਹੈ ਜੀ ਜਿਹੜਾ ਸਿੰਥੈਟਿਕ ਡਰਗ ਹੈ ਜਿਹਨੂੰ ਆਪਾਂ ਚਟਾ ਕਹਿ ਦਿੰਦੇ ਹਾਂ ਇਹ ਸਾਰਾ ਹੀ ਉਹਨਾਂ ਸਰਕਾਰਾਂ ਦੀਆਂ ਦੇ ਸਮੇਂ ਦੇ ਵਿੱਚ ਹੀ ਆਇਆ ਜਿਹਨੂੰ ਅਸੀਂ ਹੁਣ ਖਤਮ ਕਰਨ ਤੇ ਲੱਗੇ ਹੋਏ ਹਾਂ ਉਹ ਉਹਦੇ ਵਿੱਚ ਬਹੁਤ ਵੱਡੇ ਸਿੰਟਮ ਵੀ ਨਜ਼ਰ ਆਉਂਦੇ ਆ ਕਿ ਪਿਛਲੀਆਂ ਸਰਕਾਰਾਂ ਦੇ ਕੁਝ ਲੀਡਰ ਜਿਹੜੇ ਆ ਉਹ ਮਲੀਭੁਗਤ ਕਰਕੇ ਨਸ਼ਾ ਜਿਹੜਾ ਬਕਾਉਂਦੇ ਸੀ। ਦੂਸਰੇ ਪੜਾਅ ਕਿੰਨੇ ਕਿ ਪਿੰਡ ਤੇ ਕਿੰਨੇ ਕਿ ਵਾਰਡ ਹੋ ਚੁੱਕੇ ਨੇ। ਅਸੀਂ ਦੂਜੇ ਪੜਾਅ ਦੇ ਵਿੱਚ ਆਲਮੋਸਟ ਅੱਧ ਤੱਕ ਪਹੁੰਚ ਗਏ ਹਾਂ 25 ਤਰੀਕ ਤੱਕ ਮੁਹਿੰਮ ਔਰ 25 ਤਰੀਕ ਤੱਕ ਅਸੀਂ ਸਾਰਾ ਇਹ ਕਵਰ ਕਰਨਾ ਅਸੀਂ ਨਾਭਾ ਦੇ 23 ਵਾਰਡ ਭਾਸੋਂ ਦੇ 11 ਵਾਰਡ ਔਰ 142 ਪਿੰਡ ਜਿਹੜੇ ਆ ਕੱਲੇ-ਕੱਲੇ ਪਿੰਡ ਦੇ ਵਿੱਚ ਜਿਹੜੀ ਹੈ ਪੈਦਲ ਯਾਤਰਾ ਜਿਹੜੀ ਹੈ ਨਸ਼ਾ ਮੁਹਿੰਮ ਨੂੰ ਲੈ ਕੇ ਜਾਗਰੂਕਤਾ ਜਿਹੜੀ ਰੈਲੀ ਆ ਉਹ ਕਰ ਰਹੇ ਹਾਂ। ਦੋਦਕਸੀਜਨ ਸਾਹਿਬ ਦਾ ਤੇ ਮਨਜ ਅੱਲਾ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਹੁਣ ਇਹ ਆਪਣੇ ਦੂਜੇ ਪੜਾਅ 'ਚ ਪਹੁੰਚ ਚੁੱਕਾ ਪਹਿਲੇ ਪੜਾਅ 'ਚ ਮਨਜੋ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਆ ਉਹ ਸਪਲਾਈ ਚੇਨ ਨੂੰ ਤੋੜਨਾ ਹੈ ਤੇ ਵੱਡੀ ਸਫਲਤਾ ਪਟਿਆਲਾ ਪੁਲਿਸ ਨੂੰ ਤੇ ਸਮੁੱਚੀ ਪੰਜਾਬ ਪੁਲਿਸ ਨੂੰ ਹਾਸਲ ਹੋਈ ਵੱਡੀ ਗਿਣਤੀ 'ਚ ਮੁਕਦਮੇ ਦਰਜ ਹੋਏ ਤੇ ਵੱਡੀ ਗਿਣਤੀ 'ਚ ਨਸ਼ਾ ਤਸਕਰ ਜਿਹੜੇ ਆ ਉਹ ਜ਼ਿਲ੍ਹਾ 'ਚ ਅੰਦਰ ਭੇਜੇ ਗਏ ਹੁਣ ਇਸ ਯੁੱਧ ਨਸ਼ੇ ਵਿਰੁੱਧ ਨੂੰ ਦੂਜੇ ਪੜਾਅ 'ਚ ਲੈ ਕੇ ਜਾਂਦੇ ਹੋਏ ਇਹਨੂੰ ਜੰਗੀ ਪੱਧਰ ਤੇ ਇੱਕ ਮੁਹਿੰਮ ਬਣਾਉਣਾ ਹੈ ਜਿਦੇ ਚ ਸਮਾਜ ਦੇ ਸਾਰੇ ਸੱਜਣਾ ਨੂੰ ਮੇਰੀ ਇਹ ਬੇਨਤੀ ਹੈ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ ਚ ਇਹਨੂੰ ਮੈਂ ਇੱਕ ਬਿਮਾਰੀ ਕਹਿਣਾ ਹੈ ਉਹਦੇ ਚ ਫਸੇ ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਸੈਂਟਰਾਂ ਚ ਨਸ਼ਾ ਛੁਡਾਊ ਕੇਂਦਰਾਂ ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾ ਕੇ ਤੇ ਉਹਨਾਂ ਨੂੰ ਮੁਖਤਾਰਾ ਚ ਸ਼ਾਮਿਲ ਕਰਕੇ ਤੇ ਉਹਨਾਂ ਨੂੰ ਰੋਜ਼ਗਾਰ ਵਾਲੇ ਪਾਸੇ ਤੋਰਨਾ ਹੈ ਤਾਂ ਕਿ ਉਹ ਵੀ ਜਿਹੜੀ ਮੁਖਤਾਰਾ ਚ ਸ਼ਾਮਿਲ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰ ਸਕੇ ਸਰ ਜਿਹੜੇ ਨੌਜਵਾਨ ਨਸ਼ਾ ਕਰਦੇ ਆ ਉਹਨਾਂ ਦੇ ਪੇਰੈਂਟ ਜੇ ਉਹ ਕਿੱਥੇ ਸੰਪਰਕ ਕਰਨਗੇ ਉਸ ਤੋਂ ਦੇਖੋ ਜੀ ਸੇਫ ਪੰਜਾਬ ਹੈਲਪਲਾਈਨ ਵੀ ਹੈਗੀ ਆ ਉਹਦਾ ਨੰਬਰ ਵੀ ਸਾਰੇ ਅਖਬਾਰਾਂ ਚ ਸਾਰੇ ਥਾਣਿਆਂ ਚ ਹੈਗਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ ਤੇ ਆਪਣੇ ਨਜ਼ਦੀਕੀ ਥਾਣੇ ਜਾ ਕੇ ਆਪਣੇ ਐਸਐਚਓ ਨੂੰ ਦੱਸਿਆ ਜਾਵੇ ਤਾਂ ਕਿ ਇੱਕ ਤੇ ਜੇ ਤਸਕਰ ਬਾਰੇ ਇਨਫੋਰਮੇਸ਼ਨ ਦਿੰਦੇ ਤੇ ਉਹਨਾਂ ਦੀ ਪਛਾਣ ਵੀ ਗੁਪਤ ਰੱਖੀ ਜਾਊਗੀ ਤੇ ਜੇਕਰ ਉਹਨਾਂ ਦੇ ਆਪ ਦੇ ਪਰਿਵਾਰ ਦਾ ਕੋਈ ਜੀ ਇਸ ਚ ਲੱਗਾ ਤੇ ਸੱਚ ਉਹ ਤੇ ਡੀਐਸਪੀ ਸਰਕਲ ਦੇ ਸਹਿਯੋਗ ਨਾਲ ਨਸ਼ਾ ਛੁਡਾਊ ਕੇਂਦਰ ਚ ਦਾਖਿਲ ਕਰਵਾਇਆ ਗਿਆ। ਸਰਕਾਰ ਦਾ ਜਿਹੜਾ ਬਹੁਤ ਵੱਡਾ ਪ੍ਰਾਨਾ ਹੈ ਵੀ ਇਹ ਨਸ਼ੇ ਬਰੁੱਧ ਜਿਹੜੀ ਨੌਜਵਾਨੀ ਖਰਾਬ ਹੋ ਰਹੀ ਹੈ। ਨੌਜਵਾਨ ਮਾਰ ਰਹੇ ਨੇ। ਇਹਨਾਂ ਦੇ ਵਿੱਚ ਜਿਹੜਾ ਸਿਸਟਮ ਆ ਸੀ ਐਮਐਲਏ ਸਾਹ ਨੇ ਸਾਨੂੰ ਕਿਹਾ ਵੀ ਨਸ਼ੇ ਬਰੁੱਧ ਜਿਹੜੀ ਕਾਰਵਾਈ ਕਰਨੀ ਹੈ ਉਹ ਆਪਾਂ ਨੇ ਦੱਬ ਕੇ ਕਰਨੀ। ਬਲਤਾਂ ਇਹਨਾਂ ਮਿਲ ਰਹੀ ਜਿਹੜਾ ਰੇਰ ਦਾ ਪਤਾ ਨਾ ਜਿਹੜੇ ਅਸੀਂ ਪਹਿਲੀ ਰੈਲੀ કરી ਤੀ ਤਾਂ ਉਸ ਤੋਂ ਬਾਅਦ ਬਹੁਤ ਵੱਲ ਮਿਲਿਆ ਸਾਨੂੰ ਬਹੁਤ ਅੱਛੇ ਢੰਗ ਢੰਗ ਦੇ ਨਾਲ ਬੱਚੇ ਵੀ ਪਿੱਛੇ ਆਟ ਰਹੇ ਨੇ ਔਰ ਉਹ ਸ਼ਾਂਤੀ ਦਾਤੀ ਪਏ ਵੀ ਰਹੇ ਆ ਤਾਂ ਵੰਡੇ ਤਾਂ ਭਗਵਾਨ ਤੁਆਨ ਜੀ ਨੇ ਬਹੁਤ ਵੱਡਾ ਸਟੈਪ ਚੱਕਿਆ ਹੈ ਦੇ ਵਿਰੁੱਧ ਇਹਦੀ ਕਾਰਵਾਈ ਕਰਾਰੇ ਨੇ ਤਾਂ ਕਿ ਪੰਜਾਬ ਨੂੰ ਪੰਜਾਬ ਦੀ ਜਵਾਨੀ ਬਚ ਸਕੀ